ਬਾਲੀਵੁੱਡ ਅਦਾਕਾਰਾ shilpa shetty ਦਾ ਅੱਜ 49ਵਾਂ ਜਨਮ ਦਿਨ ਹੈ। ਉਸ ਦਾ ਜਨਮ 8 ਜੂਨ 1975 ਨੂੰ ਕਰਨਾਟਕਾ ਦੇ ਵਿੱਚ ਹੋਇਆ ਸੀ। shilpa ਨੇ ਆਪਣੇ ਫਿਲਮੀ ਕਰੀਅਰ ਦੀ ਸ਼ੁਰੂਆਤ ਬਾਜ਼ੀਗਰ ਨਾਲ ਕੀਤੀ ਸੀ। ਉਸ ਦੇ ਕੰਮ ਨੂੰ ਇੰਨਾ ਪਸੰਦ ਕੀਤਾ ਗਿਆ ਸੀ ਕਿ ਉਸ ਨੂੰ ਬੈਸਟ ਸਪੋਰਟਿੰਗ ਐਕਟਰੈਸ ਲਈ ਫਿਲਮਫੇਅਰ ਅਵਾਰਡ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ। ਫਿਲਮਾਂ ਤੋਂ ਇਲਾਵਾ shilpa shetty ਆਪਣੀ ਫਿਟਨੈਸ ਕਰਕੇ ਵੀ ਸੁਰਖੀਆਂ 'ਚ ਰਹਿੰਦੀ ਹੈ। ਉਸਨੇ 2009 ਵਿੱਚ ਬਿਜ਼ਨਸਮੈਨ ਰਾਜ ਕੁੰਦਰਾ ਦੇ ਨਾਲ ਵਿਆਹ ਕੀਤਾ। ਉਹਨਾਂ ਦੇ ਦੋ ਬੱਚੇ ਨੇ, ਵਿਆਨ ਤੇ ਸਮੀਸ਼ਾ। shilpa shetty ਨੇ ਆਪਣੇ ਕਰੀਅਰ ਦੀ ਸ਼ੁਰੂਆਤ 17 ਸਾਲ ਦੀ ਛੋਟੀ ਉਮਰ ਦੇ ਵਿੱਚ ਕੀਤੀ ਸੀ। 1993 ਦੇ ਵਿੱਚ ਬਾਜ਼ੀਗਰ 'ਚ ਸ਼ਾਹਰੁਖ ਖਾਨ ਨਾਲ ਕੰਮ ਕਰਨ ਤੋਂ ਬਾਅਦ shilpa ਨੇ ਸ਼ੂਲ, ਧੜਕਨ, ਕਰਜ਼, ਮੈਂ ਖਿਲਾੜੀ ਤੂੰ ਅਨਾੜੀ ਵਰਗੀਆਂ ਫਿਲਮਾਂ 'ਚ ਕੰਮ ਕੀਤਾ। shilpa ਨੂੰ ਹਾਲ ਹੀ 'ਚ web series Indian Police Force ਦੇ ਵਿੱਚ ਦੇਖਿਆ ਗਿਆ ਸੀ। ਇਸ ਤੋਂ ਪਹਿਲਾਂ ਉਹ ਫਿਲਮ ਸੁਖੀ ਦੇ ਵਿੱਚ ਨਜ਼ਰ ਆਈ ਸੀ। ਅਦਾਕਾਰਾ ਆਪਣੇ ਡਾਇਲੋਗ ਸੰਡੇ ਬੈਂਚ ਨਾਲ ਕਾਫੀ ਫੇਮਸ ਹੈ। ਉਹ ਅਕਸਰ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਸੰਡੇ ਬੈਂਚ ਕਰਦੇ ਹੋਏ ਵੀਡੀਓਜ਼ ਪਾਉਂਦੇ ਨੇ। ਫਿਟਨੈਸ ਦੀ ਗੱਲ ਕਰੀਏ ਤਾਂ shilpa Shetty Kundra online yoga training ਦੀਆਂ ਵੀਡੀਓਜ਼ ਵੀ ਪਾਉਂਦੀ ਹੈ।